ਤਾਂ ਸੋਸ਼ਲ ਮੀਡੀਆ ਤੇ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੇਖੋ ਕਿ ਕਿਵੇਂ ਵਿਆਹ ਸ਼ਾਦੀ ਦੇ ਵਿੱਚ ਦੋਸਤਾਂ ਦੇ ਵੱਲੋਂ ਨੀਲਾ ਡਰਮ ਹੈ ਜਿਹੜਾ ਜੋੜੇ ਨੂੰ ਗਿਫਟ ਕੀਤਾ ਜਾਂਦਾ ਹੈ ਤੇ ਲਾੜੀ ਵੀ ਠਾਠਾ ਮਾਰ ਕੇ ਹੱਸਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਤਸਵੀਰਾਂ ਦੇਖ ਕੇ ਇੱਕ ਵਾਰ ਗੁੱਸਾ ਤਾਂ ਜ਼ਰੂਰ ਆਉਂਦਾ ਹੈ। ਇਹ ਉਹੀ ਨੀਲਾ ਡਰਮ ਹੈ ਜਿਸ ਡਰਮ ਦੇ ਵਿੱਚ ਸੌਰਵ ਦੀ ਲਾਸ਼ ਤੇ ਪੰਦਰਾਂ ਟੁਕੜੇ ਕਰਕੇ ਮੁਸਕਾਨ ਨੇ ਉਸ ਦੀ ਲਾਸ਼ ਨੂੰ ਉਸ ਦੇ ਵਿੱਚ ਭਰ ਦਿੱਤਾ ਸੀ, ਉੱਪਰ ਦੀ ਸੀਮੈਂਟ ਪਾ ਦਿੱਤਾ ਸੀ। ਤੇ ਇਸ ਨੀਲੇ ਡਰਮ ਦਾ ਖੌਫ ਸੌਰਵ ਦੀ ਮਾਂ ਨੂੰ ਪੁੱਛੋ, ਜਿਸ ਦੇ ਬੇਟੇ ਨਾਲ ਇਸ ਤਰ੍ਹਾਂ ਹੋਇਆ, ਸੌਰਵ ਦੀ ਭੈਣ ਨੂੰ ਪੁੱਛੋ। ਅਕਸਰ ਹੀ ਲੋਕ ਨੇ ਜਿਹੜੇ ਨੀਲੇ ਡਰਮ ਦਾ ਮਜ਼ਾਕ ਬਣਾਉਂਦੇ ਹੋਏ ਨਜ਼ਰ ਆਉਂਦੇ ਨੇ। ਬਹੁਤ ਸਾਰੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਲੋਕਾਂ ਨੇ ਬਣਾਈਆਂ ਹੋਈਆਂ ਨੇ। ਹਾਲਾਂਕਿ ਨੀਲੇ ਡਰਮ ਤੇ ਗਾਣੇ ਵੀ ਨੇ ਜਿਹੜੇ ਹੁਣ ਆਉਣੇ ਸ਼ੁਰੂ ਹੋ ਗਏ ਨੇ, ਤਾਂ ਇਹਨਾਂ ਨੇ ਤਾਂ ਹੱਦ ਹੀ ਪਾਰ ਕਰ ਦਿੱਤੀ। ਸਟੇਜ ਦੇ ਉੱਤੇ ਲਾੜਾ ਲਾੜੀ ਨੂੰ ਨੀਲਾ ਡਰਮ ਹੈ ਜਿਹੜਾ ਗਿਫਟ ਕਰ ਦਿੱਤਾ ਤੇ ਉਸ ਦਾ ਮਜ਼ਾਕ ਉਡਾਇਆ। ਤਾਂ ਕਿਸ ਤਰੀਕੇ ਦੇ ਨਾਲ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਝ ਵੀ ਸੋਸ਼ਲ ਮੀਡੀਆ ਤੇ ਹੋ ਰਿਹਾ ਹੈ, ਬਿਲਕੁਲ ਸਹੀ ਹੋ ਰਿਹਾ ਹੈ, ਜਾਂ ਫਿਰ ਕਿਸੇ ਦੀ ਮੌਤ ਦਾ ਇਸ ਤਰੀਕੇ ਦੇ ਨਾਲ ਭੱਦਾ ਮਜ਼ਾਕ ਬਣਾਉਣਾ ਕਿੰਨਾ ਕੁ ਸਹੀ ਹੈ? ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਮਹਿਸੂਸ ਕੀਤਾ, ਆਪਣੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਿਓ।